ਹਾਂਜੀ, ਅੱਜ ਗੱਲ ਕਰਦੇ ਹਾਂ ਮੋਰਿੰਗਾ ਬਾਰੇ, ਜਿਹੜਾ ਕਿ ਪੌਸ਼ਟਿਕ ਔਸ਼ਧੀ ਆ, ਜਿਹਨੂੰ ਆਪਾਂ ਸੁਹਾਂਜਣਾ ਵੀ ਕਹਿੰਦੇ ਆ। ਇਹਦੇ ਵਿੱਚ ਹੁੰਦੇ ਨੇ ਜੀ ਵਿਟਾਮਿਨ ਏ, ਸੀ ਤੇ ਕੈਲਸ਼ੀਅਮ, ਪ੍ਰੋਟੀਨ, ਪੋਟਾਸ਼ੀਅਮ, ਫਾਸਫੋਰਸ, ਜਿਹੜੇ ਪੋਸ਼ਕ ਤੱਤ ਨੇ ਉਹ ਪਾਏ ਜਾਂਦੇ ਨੇ। ਤੇ ਜੀ ਇਹ ਬਲੱਡ ਪ੍ਰੈਸ਼ਰ ਕੰਟਰੋਲ ਕਰਦਾ, ਜਿਹਦੇ ਨਾਲ ਆਪਣਾ ਹਾਰਟ ਹੈਲਦੀ ਰਹਿੰਦਾ, ਤੇ ਆਪਣੇ ਜਿਹੜੇ ਇਹਦੇ ਵਿੱਚ ਹੁੰਦਾ ਕੈਲਸ਼ੀਅਮ, ਫਾਸਫੋਰਸ, ਜਿਹਦੇ ਨਾਲ ਆਪਣੀਆਂ ਹੱਡੀਆਂ ਮਜ਼ਬੂਤ ਰਹਿੰਦੀਆਂ ਨੇ, ਤੇ ਫੇਸ ਦੀਆਂ ਝੁਰੜੀਆਂ ਨੂੰ ਵੀ ਘੱਟ ਕਰਦਾ ਤੇ ਵਾਲਾਂ ਨੂੰ ਵੀ ਮਜ਼ਬੂਤ ਕਰਦਾ। ਸ਼ੂਗਰ ਦੇ ਮਰੀਜ਼ਾਂ ਲਈ ਵੀ ਇਹ ਬਹੁਤ ਬੈਸਟ ਆ, ਕਿਉਂਕਿ ਇਹ ਖੂਨ ਦੇ ਵਿੱਚ ਸ਼ੂਗਰ ਨੂੰ ਕੰਟਰੋਲ ਕਰਦਾ ਤੇ ਅੱਖਾਂ ਦੀ ਰੋਸ਼ਨੀ ਵੀ ਨੂੰ ਵੀ ਵਧਾਉਂਦਾ, ਕਿਉਂਕਿ ਇਹਦੇ ਵਿੱਚ ਵਿਟਾਮਿਨ ਏ ਹੁੰਦਾ, ਜਿਹੜਾ ਕਿ ਆਪਣੀ ਆਈਜ਼ ਲਈ ਬੈਸਟ ਹੁੰਦਾ। ਹਾਂਜੀ, ਇਹਦੇ ਵਿੱਚ ਹੁੰਦਾ ਵਿਟਾਮਿਨ ਸੀ, ਜਿਹੜਾ ਕਿ ਇਮਿਊਨਿਟੀ ਬੂਸਟਰ ਹੁੰਦਾ, ਜਿਹਦੇ ਨਾਲ ਆਪਣਾ ਸਰੀਰ ਆ ਬਿਮਾਰੀਆਂ ਨਾਲ ਲੜਨ ਵਾਸਤੇ ਤਿਆਰ ਹੁੰਦਾ। ਹਾਂਜੀ, ਇਹਨੂੰ ਅਗਰ ਤੁਸੀਂ ਰੈਗੂਲਰ ਯੂਜ਼ ਕਰੋਗੇ, ਫਿਰ ਇਹਦੇ ਜ਼ਿਆਦਾ ਬੈਸਟ ਰਿਜ਼ਲਟ ਮਿਲਣਗੇ। ਹਾਂਜੀ, ਇਹਦੇ ਪੱਤੇ ਤੁਸੀਂ ਸੁਕਾ ਕੇ ਵੀ ਯੂਜ਼ ਕਰ ਸਕਦੇ ਹੋ ਤੇ ਫਰੈਸ਼ ਐਦਾਂ ਹੀ ਸਬਜ਼ੀ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ। ਇਹਦੀਆਂ ਜਿਹੜੀਆਂ ਫਲੀਆਂ ਹੁੰਦੀਆਂ ਨੇ, ਉਹਨੂੰ ਤੁਸੀਂ ਸਬਜ਼ੀ ਬਣਾ ਕੇ ਯੂਜ਼ ਕਰ ਸਕਦੇ ਹੋ ਤੇ ਇਹਦਾ ਫੇਸ ਪੈਕ ਵੀ ਬਣਦਾ ਇਹਦੇ ਪੱਤੀਆਂ ਦਾ। Thank you.